ਸਾਡੇ ਕੱਲੇ ਰਾਮਪੁਰੇ ਵਾਲਿਆਂ ਦੇ ਨਾਨਕੇ ਬਾਹਰ ਆ, ਹੋਰ ਦੁਨੀਆ ਦੇ ਨਾਨਕੇ ਹੈ ਨਹੀਂ ਇੱਥੇ? ਤਾਂ ਸਾਡੀਆਂ ਦੁਕਾਨਾਂ ਬੰਦ ਹੋਈਆਂ, ਸਾਡਾ ਕੀ ਪ੍ਰਭਾਵ ਪੈਣਾ?
ਹਾਂਜੀ ਬਾਈ, 28 ਜੂਨ ਤੇ 29 ਜੂਨ ਨੂੰ ਰਾਮਪੁਰਾ ਫੂਲ ਨਿਊ ਮਾਰਕੀਟ ਦੀਆਂ ਅੱਧੀਆਂ ਦੁਕਾਨਾਂ ਰਹਿਣਗੀਆਂ ਬੰਦ ਤੇ ਅੱਧੀਆਂ ਰਹਿਣਗੀਆਂ ਖੁੱਲੀਆਂ। ਇਹ ਅੱਧੀਆਂ ਦਾ ਕੀ ਮਸਲਾ, ਆਪਾਂ ਬਾਈ ਹੋਰਾਂ ਨਾਲ ਗੱਲ ਕਰਦੇ ਹਾਂ, ਆਜੋ। ਹਾਂਜੀ ਬਾਈ, ਸਾਰੇ ਦੁਕਾਨਦਾਰ ਬੈਠੇ ਆ ਤੇ ਇਹਨਾਂ ਨੂੰ ਪੁੱਛਦੇ ਆ, ਆਪਾਂ ਕਰਦੇ ਆ ਗੱਲਬਾਤ, ਦੁਕਾਨਾਂ ਬੰਦ ਕਿਉਂ ਰਹਿਣਗੀਆਂ ਤੇ ਅੱਧੀਆਂ ਖੁੱਲੀਆਂ ਕਿਉਂ ਰਹਿਣਗੀਆਂ। ਆਹ ਦੇਖ ਸਕਦੇ ਹੋ ਜੀ, 28 ਜੂਨ ਤੇ 29 ਜੂਨ। ਹਾਂਜੀ ਬਾਈ, ਅਸੀਂ ਸੁਣਿਆ 28 ਜੂਨ ਤੇ 29 ਜੂਨ ਨੂੰ ਅੱਧੀਆਂ ਦੁਕਾਨਾਂ ਬੰਦ ਨੇ ਤੇ ਅੱਧੀਆਂ ਖੁੱਲੀਆਂ ਨੇ, ਇਹ ਕੀ ਮਸਲਾ ਬਾਈ ਅੱਧੀਆਂ ਦਾ?
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਹੈਗੀ ਵੀ All New Market Social Association ਬਣੀ ਵੀ ਹੈ ਇਹ। ਇਹ ਹਰੀ ਹਲਵਾਈ ਤੋਂ ਲੈ ਕੇ ਇੱਧਰ ਆਪਣਾ ਆਰੀਆ ਸਕੂਲ ਰੋਡ ਤੱਕ ਹੈ ਵੀਰ ਜੀ।
ਠੀਕ ਹੈ ਜੀ।
ਤਾਂ ਉਧਰ ਪਾਸੇ ਪ੍ਰਧਾਨਗੀ ਉਹ ਅਲੱਗ ਆ, ਉਹਨਾਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ 2 ਜਾਂ 3 ਦਿਨ ਛੁੱਟੀਆਂ ਕੀਤੀਆਂ ਜਾਂਦੀਆਂ।
ਠੀਕ ਹੈ ਜੀ।
ਪਹਿਲਾਂ ਤਾਂ ਮੇ ਵੀ ਸ਼ਾਇਦ ਮੈਂ 3 ਦਿਨ ਸੁਣਿਆ ਸੀ, ਪਰ ਉਹਨਾਂ ਨੇ ਹੁਣ ਇੱਕ ਦਿਨ ਕੱਟ ਕੇ ਵਿੱਚੋਂ ਸ਼ਾਇਦ 2 ਦਿਨ ਕਰਤਾ।
ਠੀਕ ਹੈ ਜੀ।
ਪਰ ਸਾਡੇ ਵੱਲੋਂ ਕੋਈ ਵੀ ਬੰਦ ਨਹੀਂ, ਸਾਰੇ ਸਾਡੇ ਦੁਕਾਨਦਾਰ ਵੀਰ ਨਾਲ ਬੈਠੇ ਆ। ਸਾਡੇ ਵੱਲੋਂ ਉਵੇਂ ਹੀ ਰੂਟੀਨ ਦੇ ਵਿੱਚ ਦੁਕਾਨਾਂ ਖੁੱਲੀਆਂ ਜਾਣਗੀਆਂ, ਕਿਉਂਕਿ ਇੱਕ ਛੋਟੀ ਜਿਹੀ ਗੱਲ ਸੋਚਣ ਵਾਲੀ ਆ ਕਿ ਸਾਡੇ ਕੱਲੇ ਰਾਮਪੁਰੇ ਵਾਲਿਆਂ ਦੇ ਨਾਨਕੇ ਬਾਹਰ ਆ, ਹੋਰ ਦੁਨੀਆ ਦੇ ਨਾਨਕੇ ਹੈ ਨਹੀਂ ਇੱਥੇ? ਅਗਲੇ ਨੇ ਇੱਥੇ ਆਉਣਾ, ਕੁੜੀਆਂ ਸਾਡੀਆਂ ਭੈਣਾਂ ਮਾਤਾਵਾਂ ਇੱਥੇ ਆਉਣਗੀਆਂ, ਉਹਨਾਂ ਨੇ ਕੋਈ ਸਮਾਨ ਲੈਣਾ, ਬੱਚਿਆਂ ਨੂੰ ਕੋਈ ਚੀਜ਼ਾਂ ਦਵਾਉਣੀਆਂ, ਤਾਂ ਸਾਡੀਆਂ ਦੁਕਾਨਾਂ ਬੰਦ ਹੋਈਆਂ, ਸਾਡਾ ਕੀ ਪ੍ਰਭਾਵ ਪੈਣਾ? ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਬਈ ਜਦੋਂ ਮਰਜ਼ੀ ਆਓ। ਸਗੋਂ ਆਹ ਦਿਨਾਂ 2 ਦਿਨਾਂ ਵਿੱਚ ਤਾਂ ਅਸੀਂ ਆਫਰਾਂ ਵੀ ਬਹੁਤ ਵਧੀਆ ਕੀਤੀਆਂ ਵੀਆਂ ਵੀ ਦੁਕਾਨਾਂ ਤੇ ਸਾਡੀਆਂ ਤੇ ਆ ਕੇ ਚਰਨ ਪਾਓ ਤੇ ਬਹੁਤ ਵਧੀਆ ਤੁਹਾਨੂੰ ਡਿਸਕਾਊਂਟ ਦਵਾਂਗੇ ਸਪੈਸ਼ਲ ਛੁੱਟੀਆਂ ਕਰਕੇ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।